ਪਿੰਡ ਨਡਾਲੋਂ ਵਿਖੇ ਸ਼੍ਰੀ ਰਾਮ ਮੰਦਰ ਵਿਖੇ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਗੁਰੂ ਧਿਆਨ ਦਾਸ ਜੀ ਮਹਾਰਾਜ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਬਸੰਤ ਪੰਚਮੀ ਦਾ ਤਿਉਹਾਰ ਅਤੇ ਮੂਰਤੀ ਸਥਾਪਨਾ ਦਿਵਸ ਮੌਕੇ ਧਾਰਮਿਕ ਸਮਾਗਮ ਮੰਦਰ ਦੇ ਮੌਜੂਦਾ ਮੁੱਖ ਸੇਵਾਦਾਰ ਮਹੰਤ ਚਤੁਰਭੁਜ ਦਾਸ ਨਡਾਲੋ ਦੀ ਅਗਵਾਈ ਸ਼ਰਧਾ ਭਾਵਨਾ ਨਾਲ ਕਰਵਾਏ ਗਏ। ਇਸ ਮੌਕੇ ਮੰਦਰ ਦੇ ਮਹੰਤ ਚਤੁਰਭੁਜ ਦਾਸ ਨਡਾਲੋ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹਵਨ ਦੀ ਆਹੂਤੀ ਹਾਜ਼ਰ ਸੰਗਤ ਵੱਲੋਂ ਪਾਈ ਗਈ। ਉਹਨਾਂ ਦੱਸਿਆ ਕਿ ਸ਼੍ਰੀ ਰਾਮਾਇਣ ਜੀ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਦੀਵਾਨ ਹਾਲ ਵਿੱਚ ਮਹੰਤ ਲਛਮਣ ਦਾਸ ਪੁਰਹੀਰਾ, ਪੰਡਤ ਜਸਪਾਲ ਨਡਾਲੋ ਨੇ ਭਜਨ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਧਾਰਮਿਕ ਸਮਾਗਮ ਦੌਰਾਨ ਮੰਦਰ ਮੁਖੀ ਚਤੁਰਭੁਜ ਦਾਸ ਨਡਾਲੋ, ਮਹੰਤ ਗੰਗਾ ਦਾਸ, ਮਹੰਤ ਜੈ ਰਾਮ ਦਾਸ, ਮਹੰਤ ਗਗਤੇਰੀ ਦਾਸ, ਮਹੰਤ ਲਛਮਣ ਦਾਸ, ਮਹੰਤ ਗੁਰੂ ਦੱਤ, ਮਹੰਤ ਨਰਾ ਦਾਸ, ਮਹੰਤ ਸ਼੍ਰੀ ਨਿਵਾਸ ਦਾਸ, ਮਹੰਤ ਸੁਖਦੇਵ ਦਾਸ, ਮਹੰਤ ਪੰਚਾਨੰਦ ਦਾਸ, ਮਹੰਤ ਰਾਜੇਸ਼ ਦਾਸ, ਮਹੰਤ ਜਗਦੀਸ਼ ਦਾਸ ਆਦਿ ਨੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਧਾਰਮਿਕ ਸਮਾਗਮ ਦੌਰਾਨ ਧਰਮਵੀਰ ਸਿੰਘ ਗੋਪੀ, ਮਨਵੀਰ ਪਰਮਾਰ, ਰਣਵੀਰ ਸਿੰਘ, ਪ੍ਰਿੰਸੀਪਲ ਮੋਹਨ ਲਾਲ ਖੋਸਲਾ, ਚੇਅਰਮੈਨ ਡੀ ਬੀਐਸਪੀ, ਰਾਜੇਂਦਰ ਗਿੱਲ, ਰਾਸ਼ਟਰੀ ਪ੍ਰਧਾਨ ਡੀ ਬੀਐਸਪੀ, ਰਾਲ ਗਿੱਲ, ਮੀਨਾ ਤਿਵਾਰੀ, ਪਥਮ ਗਿੱਲ, ਮਨਵੀਰ ਪਰਮਾਰ, ਇੰਦਰਜੀਤ ਕੌਰ, ਮਨਜੀਤ ਕੌਰ ਪਰਮਾਰ, ਮਾਤਰੀ ਸ਼ਕਤੀ, ਸੁਕੰਤਲਾ ਦੇਵੀ, ਅਮਨਦੀਪ ਸ਼ਰਮਾ, ਰਜਿੰਦਰ ਸਿੰਘ ਪਰਮਾਰ, ਰਾਜ, ਤਰਸੇਮ ਕੌਰ, ਰੀਨਾ ਰਾਮਪੁਰ, ਮਨਜੀਤ ਸਿੰਘ ਪਰਮਾਰ, ਅਨੀਤਾ, ਸੁਨੀਤਾ, ਰਾਜ ਕੌਰ, ਪਰਬੀਲਾ, ਕੁੰਤੀ ਦੇਵੀ ਆਦਿ ਹਾਜ਼ਰ ਸਨ। ਇਸ ਮੌਕੇ ਸਮਾਗਮ ਦੌਰਾਨ ਵਿਸ਼ਾਲ ਭੰਡਾਰਾ ਅਤੁੱਟ ਵਰਤਾਇਆ ਗਿਆ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਅੱਜ ਪਿੰਡ ਨਡਾਲੋਂ ਵਿਖੇ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਰਜਿੰਦਰ ਗਿੱਲ ਜੀ ਇੱਥੇ ਆਏ ਹਨ। ਮੈਂ ਪ੍ਰਿੰਸੀਪਲ ਮੋਹਨ ਲਾਲ ਖੋਸਲਾ, ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਦਾ ਨੈਸ਼ਨਲ ਚੇਅਰਮੈਨ, ਅੱਜ ਇਸ ਫੰਕਸ਼ਨ ਦੇ ਵਿੱਚ ਹਿੱਸਾ ਲੈਣ ਲਈ ਪਹੁੰਚਿਆ ਹਾਂ। ਸਾਡੀ ਪਾਰਟੀ ਦੇ ਹੋਰ ਵੀ ਸਾਥੀ ਸਾਡੇ ਨਾਲ ਮੌਜੂਦ ਹਨ, ਕਿਉਂਕਿ ਇਹ ਇਹ ਤਿਉਹਾਰ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ, ਮਹੰਤ ਜੀ ਵੱਲੋਂ ਡੇਰੇ ਮਹੰਤ ਜੀ ਦੇ ਇਸ ਮੰਦਿਰ ਵੱਲੋਂ ਇਸ ਸਥਾਨ ਤੇ ਮਨਾਇਆ ਜਾਂਦਾ ਹੈ। ਛੇ ਤਰੀਕ ਨੂੰ ਪਾਠ ਆਰੰਭ ਹੋਏ ਸੀ, ਰਮਾਇਣ ਪਾਠ, ਔਰ ਅੱਜ ਭੋਗ ਪਏ ਹਨ ਤੇ ਇਹ ਇੱਕ ਮੇਲੇ ਦੇ ਰੂਪ ਵਿੱਚ ਮਨਾਇਆ ਗਿਆ। ਮੈਂ ਇਲਾਕਾ ਨਿਵਾਸੀਆਂ ਨੂੰ ਆਪਣੀ ਪਾਰਟੀ ਵੱਲੋਂ, ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਮਹੰਤ ਜੀ ਅਹ ਚਤੁਰਭੁਜ ਦਾਸ ਜੀ ਜਿਹੜੇ ਸਾਡੇ ਹਨ ਪੂਜਯ, ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਦਾ ਹਾਂ ਕਿ ਇਸੇ ਤਰੀਕੇ ਨਾਲ ਅੱਗੇ ਵੀ ਇਹ ਜਿਹੜਾ ਪ੍ਰੋਗਰਾਮ ਹੈ ਚੱਲਦਾ ਰਹਿਣਾ ਚਾਹੀਦਾ ਤੇ ਸੰਗਤਾਂ ਨੂੰ ਅਸ਼ੀਰਵਾਦ ਤੁਹਾਡਾ ਮਿਲਦਾ ਰਹੇ। ਅਸੀਂ ਆਏ ਹਾਂ, ਸਾਨੂੰ ਵੀ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਇਲਾਕਾ ਨਿਵਾਸੀਆਂ ਦਾ, ਮਹੰਤ ਜੀ ਦਾ, ਬਾਹਰੋਂ ਆਏ ਸਾਥੀਆਂ ਦਾ, ਮਹੰਤ ਪੰਚਾਨਨ ਦਾਸ ਜੀ ਮਹਾਰਾਜ ਦਾ, ਇਹਨਾਂ ਦਾ, ਇਹਨਾਂ ਦੇ ਨਾਲ ਬੀਬੀ ਜੀ ਹਾਜ਼ਰ ਹਨ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੇਰੇ ਨਾਲ ਸ਼੍ਰੀ ਅਹ, ਰਾਹੁਲ ਗਿੱਲ ਜੀ ਤੇ ਪ੍ਰਥਮ ਜੀ, ਉਹ ਵੀ ਹਾਜ਼ਰ ਹੋਏ ਹਨ। ਇਹਨਾਂ ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਹੋਵੇ। ਧੰਨਵਾਦ ਸਾਰਿਆਂ ਨੂੰ, ਕੋਟੀ ਕੋਟੀ ਨਮਨ।
हाँ जी, बोलो राघवेंद्र सरकार की। आज बसंत पंचमी के महा उपलक्ष्य से श्री रामचरित मानस ਦੇ ਪਾਠ ਰੱਖੇ ਗਏ ਸੀ, ਜੋ ਕਿ ਛੇ ਤਾਰੀਖ ਤੋਂ ਪ੍ਰਾਰੰਭ ਹੋਏ ਸੀ, ਅੱਜ ਇਹਨਾਂ ਦੀ ਸਮਾਪਤੀ ਹੋਈ ਹੈ। ਅੱਜ ਇਸ ਉਪਲਕਸ਼ 'ਚ ਦੁਆਬਾ ਮੰਡਲ ਨੇ ਵੀ ਇੱਥੇ ਹਾਜ਼ਰੀ ਦਿੱਤੀ ਔਰ ਦੁਆਬਾ ਮੰਡਲ ਕੇ ਜੋ ਪਦਾਧਿਕਾਰੀ ਹਨ, ਸਾਰੇ ਇੱਥੇ ਪਹੁੰਚੇ। ਇਹ ਜਿਹੜਾ ਤਿਉਹਾਰ ਹੈ ਬਸੰਤ ਪੰਚਮੀ ਦਾ, ਇਸ ਤਿਉਹਾਰ ਦਾ ਇੱਕ ਮਹੱਤਵ ਹੈ ਕਿ ਅੱਜ ਕੇ ਦਿਨ ਮੂਰਤੀ ਸਥਾਪਨਾ, ਜੋ ਠਾਕੁਰ ਜੀ ਦਾ ਦਰਬਾਰ ਸਾ, ਉਹ ਅੱਜ ਕੇ ਦਿਨ ਸਥਾਪਨਾ ਉਹਦੀ ਹੋਈ ਸੀ। ਉਹਦੇ ਉਪਲਕਸ਼ 'ਚ ਸਾਰਾ ਪ੍ਰੋਗਰਾਮ ਮਨਾਇਆ ਜਾਂਦਾ ਹੈ। ਤੋ ਸੇਵਕਾਂ ਵੱਲੋਂ ਔਰ ਸਾਰੇ ਨਗਰ ਵੱਲੋਂ, ਪੰਚਾਇਤ ਵੱਲੋਂ, ਬਾਹਰਲੇ ਸਹਿਯੋਗ ਤੋਂ ਇਹ ਸਾਰਾ ਨਗਰ ਇਹ ਪ੍ਰੋਗਰਾਮ ਸੰਪੰਨ ਕਰਾਇਆ ਜਾਂਦਾ ਹੈ। ਉਸੇ ਤਰ੍ਹਾਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਪ੍ਰੋਗਰਾਮ ਸੰਪੰਨ ਹੋਇਆ ਹੈ। ਸੋ ਮੇਰੇ ਵੱਲੋਂ ਇਹੀ ਹੈ ਕਿ ਪ੍ਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਦੇਵੇ ਔਰ ਹਰ ਇੱਕ ਤਰ੍ਹਾਂ ਦਾ ਇਸ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਇੱਦਾਂ ਹੀ ਚੱਲਦਾ ਰਹੇ। ਬੋਲੋ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।